ਵੀਰ ਜੀ, ਜੋ ਅੱਜ ਅ, ਨਗਰ ਕੀਰਤਨ ਦੌਰਾਨ ਮਸੀਹ ਭਾਈਚਾਰੇ ਦਾ ਦੁੱਧ ਦਾ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰੇ ਭਾਈਚਾਰਿਆਂ ਤੇ ਪੰਜਾਬ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਲੱਖ ਲੱਖ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਹਾਂ। ਸੋ ਇਹ ਦੁੱਧ ਦੀ ਸੇਵਾ ਜਿਹੜੀ ਆ ਪਿੰਡ ਔਜਲਾ ਕਲੋਨੀ ਦੇ ਮਸੀਹ ਭਾਈਚਾਰੇ ਵੱਲੋਂ ਔਰ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਜਿਹੜੀ ਆ ਲਾਈ ਜਾ ਰਹੀ ਆ। ਸੋ ਇਸੇ ਤਰ੍ਹਾਂ ਹੀ ਸਾਨੂੰ ਸਾਰੇ ਗੁਰੂ ਸਾਹਿਬਾਨਾਂ ਦੇ ਔਰ ਪਿਆਰ ਸਤਿਕਾਰ ਤੇ ਸ਼ਰਧਾ ਸਤਿਕਾਰ ਦੇ ਨਾਲ ਸਾਰਿਆਂ ਨੂੰ ਸਰਬ ਸਾਂਝੇ ਮਨਾਉਣੇ ਚਾਹੀਦੇ ਹਨ। ਸੋ ਸਾਨੂੰ ਸਾਰਿਆਂ ਨੂੰ ਇਸੇ ਸਾਰੇ ਨਸ਼ਿਆਂ ਤੋਂ ਦੂਰ ਰਹਿ ਕੇ ਪਰਮ ਪਿਤਾ ਪਰਮਾਤਮਾ ਤੇ ਗੁਰੂ ਸਾਹਿਬਾਨਾਂ ਦੇ ਦਰਸਾਏ ਹੋਏ ਮਾਰਗਾਂ ਤੇ ਚੱਲਣਾ ਚਾਹੀਦਾ ਹੈ। ਸੋ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਅਸੀਂ ਖਿਮਾ ਜਾਚਨਾ ਮੰਗਦੇ ਹਾਂ ਔਰ ਸਾਰਿਆਂ ਨੂੰ ਇੱਕ ਵਾਰ ਫੇਰ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਨਾਮ ਜੁਗਰਾਜ ਸਿੰਘ ਆ, ਪਿੰਡ ਤਿੱਬਰ ਦਾ ਵਾਸੀ ਆ। ਇਹ ਪਿੰਡ ਤਿੱਬਰ ਕਾਲੋਪਤੀ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ ਵਾ। ਇਹ ਨਵੇਂ ਪਿੰਡ ਤਿਬਰੀ, ਬੱਬੇਹਾਲੀ, ਕੋਠੇ ਪਿੰਡ ਗੁਰਦਾਸਪੁਰ ਹੁੰਦਾ ਹੋਇਆ ਜੀਨਵਾਲ, ਬੱਬਰੀ, ਰਤੋਵਾਲ, ਵਿਰਕ ਤਲਵੰਡੀ, ਬਾਈਆਂ ਤੇ ਤਿੱਬਰ ਵਿਖੇ ਫੇਰ ਸਮਾਪਤੀ ਹੋਏਗੀ। ਬਹੁਤ ਹੀ ਵਿਸ਼ਾਲ ਨਗਰ ਕੀਰਤਨ ਹੈ ਇਹ ਤੇ ਪਿੰਡ ਤਿੱਬਰ ਦਾ ਕਾਲੋਪੱਤੀ ਦਾ ਇਕੱਤੀਵਾਂ ਨਗਰ ਕੀਰਤਨ ਸਜਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਜੋ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਸੰਗਤਾਂ ਤੇ ਕਾਫੀ ਉਤਸ਼ਾਹ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਇਕੱਤੀਵਾਂ ਨਗਰ ਕੀਰਤਨ ਜੋ ਪਿੰਡ ਤਿੱਬਰ ਤੋਂ ਸਟਾਰਟ ਹੁੰਦਾ ਹੋਇਆ ਸਟਾਰਟ ਹੁੰਦਾ ਹੋਇਆ ਰਾਹ 'ਚ ਕਈ ਪਿੰਡਾਂ ਨੇ ਸੇਵਾਵਾਂ ਕੀਤੀਆਂ ਤੇ ਅਸੀਂ ਹੁਣ ਇਸ ਟਾਈਮ ਇੱਥੇ ਪਹੁੰਚੇ ਹਾਂ ਔਜਲਾ ਕਲੋਨੀ ਲਾਗੇ ਤੇ ਔਜਲਾ ਕਲੋਨੀ ਵਾਲਿਆਂ ਬਹੁਤ ਹੀ ਆਪਣੀਆਂ ਰਸਤਾਂ ਦੇ ਨਾਲ ਸਾਰੀ ਸੰਗਤ ਦੀ ਸੇਵਾ ਕੀਤੀ ਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਗਾਂਹ ਤੋਂ ਵੀ ਇਹ ਇਦਾਂ ਹੀ ਸੇਵਾ ਕਰਦੇ ਰਹਿਣਗੇ ਤੇ ਇਹ ਤਿੱਬਰ ਤੋਂ ਨਗਰ ਕੀਰਤਨ ਬਾਰ-ਬਾਰ ਇੱਥੋਂ ਸੇਵਾ ਦਾ ਲਾਭ ਲੁੱਟੇਗਾ।
ਵਾਹਿਗੁਰੂ ਹੁਕਮ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ?
ਨੌਜਵਾਨ ਦੀ ਪ੍ਰੇਰਨਾ ਇਹੀ ਆ ਜੀ, ਕਈ ਸਿੰਘ ਸੱਜ ਰਹੇ ਆ। ਹੁਣ ਆਹ ਦੇਖੋ, ਮੇਰੀ ਵੀ ਦਾੜੀ ਕਾਫੀ ਵੱਡੀ ਹੋ ਗਈ ਆ, ਇਸੇ ਨਗਰ ਕੀਰਤਨ ਕਰਕੇ ਥੋੜਾ ਜਿਹਾ ਉਤਸਵ ਹੁੰਦਾ ਆ, ਦਾੜੀ ਵਾਲ ਰੱਖਣੇ ਆ ਤੇ ਕਈ ਸਾਡੇ ਵੀਰ ਆ ਜਿਹੜੇ ਨਸ਼ੇ ਪੱਤੇ ਤੋਂ ਦੂਰ ਹੋ ਕੇ ਵੀ ਇਹ ਸੇਵਾ ਨੂੰ ਲੁੱਟ ਰਹੇ ਆ ਤੇ ਨਾਲ ਹੀ ਇਹ ਸਾਰੇ ਜਿਹੜੇ ਨੌਜਵਾਨ ਆ ਆਪਣੇ ਅੱਗੇ ਅੱਗੇ ਜਾ ਕੇ ਜੋ ਵੀ ਆ ਵੀਰ ਭਰਾ ਵਾ ਉਹਨਾਂ ਨੂੰ ਇਹੋ ਸਿੱਖਿਆ ਦੇਣੀ ਆ ਵੀ ਗੁਰੂ ਦੇ ਲੜ ਲੱਗੋ, ਸਿੰਘ ਸਜੋ।
ਬਿਲਕੁਲ
ਤੇ ਬਾਕੀ ਅਸੀਂ ਖਾਸ ਧੰਨਵਾਦ ਇਸ ਔਜਲਾ ਕਲੋਨੀ ਦਾ ਕਰਦੇ ਹਾਂ ਜੋ ਹਰ ਸਾਲ ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਆ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਇਹਨਾਂ ਸੰਗਤ ਦਾ।
ਵੱਧ ਚੜ੍ਹ ਕੇ ਸੇਵਾ ਕਰ। ਬੋਲੇ ਸੋ ਨਿਹਾਲ, ਸਤਿ ਸ੍ਰੀ
ਧਰਤੀ ਤੇ ਆਕਾਸ਼ ਗਿਰਾਵੇ, ਕਿਹੜੇ ਆਕਾਸ਼ ਗਿਰਾਵੇ? ਜੇ ਬਹੁਤੇ ਮਜ਼ਾਜ ਕਰੇ, ਧਰਤੀ ਤੇ ਸੁੱਟ ਦਿੰਦੀ ਆ। ਮਾਇਆ ਦਾ ਬੜੇ ਰੰਗ ਨੇ। ਮਾਇਆ ਬਾਬਾ ਦੋ ਵਰਤ ਗਈ, ਦੋ ਚਲਾਵੇ ਰਾਹ, ਇੱਕ ਮਿਲਾਏ ਰਾਮ ਕੋ, ਇੱਕ ਨਰਕੀ ਰਾਜਾ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ।